ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗਿਆ, ਸੰਧੂ ਡੇਅਰੀ ਫਾਰਮ ਚੋਂ ਬਣਾਉਣ ਲੱਗਿਆ। ਬਾਈ ਕੋਲੇ ਬਾਈ 7 ਬੱਚਿਆਂ ਨੇ, ਸੱਤੇ ਦੀਆਂ ਸੱਤੇ ਗੱਭਣ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਧਰਮਿੰਦਰ ਬਾਈ?
ਬਾਈ ਚੜ੍ਹਦੀ ਕਲਾ ਜੀ।
ਵਧੀਆ ਚੱਲਦਾ ਵੀਰੇ ਕੰਮ ਕਾਰ?
ਹਾਂਜੀ ਬਾਈ, ਬਹੁਤ ਵਧੀਆ ਚੱਲਦਾ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਆ ਗਈ ਆਪਣੇ।
ਮੋਬਾਈਲ ਨੰਬਰ ਬੋਲ ਦਿਓ।
6280218644 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਧਰਮਿੰਦਰ, 7 ਬੱਚੀਆਂ ਨੇ, ਸੱਤੀ ਗੱਭਣ ਆ ਬਾਈ।
ਹਾਂ ਬਾਈ, ਸੱਤ ਨਗ ਹੈਗੇ। ਹਾਂ ਬਾਈ, ਸੱਤੇ ਐ ਮੰਨ ਕੇ ਚਲੋ ਵੀ ਸਾਰੀਆਂ 25 ਦਿਨਾਂ ਤੋਂ ਬਾਬਾ ਬਾਬੇ ਆਈ ਹੋਈ ਵੀ ਹੈਗੀ, ਵਿੱਚ ਹੈਗੀਆਂ ਹੈਗੀਆਂ 34 35 ਦਿਨਾਂ ਵਾਲੀਆਂ ਵੀ।
ਓਕੇ, ਠੀਕ ਆ ਬਾਈ।
ਹਾਂਜੀ
ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਲੈਨੇ ਆ ਬਾਈ। ਕੀ ਆਫਰ ਆ ਵੈਸੇ ਅੱਜ, ਹੈਗੀ ਕੋਈ ਆਫਰ ਬਾਈ?
ਬਾਈ, ਆਫਰ ਦਾ ਐ ਮੰਨ ਕੇ ਚੱਲ ਜੈਨੂਅਲ ਜਿਹਾ ਰੇਟ ਹੈਗਾ, ਮੁੱਲ ਕਰਾਉਣ ਨੂੰ ਚਾਹੇ ਬੰਦਾ 25,000 ਕਰਾ ਲੇ ਪਰ ਪੀਸ।
ਠੀਕ ਆ।
ਜਿਹੜਾ ਬਿਲਕੁਲ ਦੇਣ ਲੈਣ ਵਾਲਾ ਰੇਟ ਆ, ਸੱਤ ਵੱਛੀਆਂ 1.5 ਲੱਖ ਦੇ ਵਿੱਚ ਪਹੁੰਚ ਕਰ ਦਿਆਂਗੇ, ਚਾਹੇ ਬੰਦਾ 500 ਕਿਲੋਮੀਟਰ ਤੱਕ ਮੰਗਾ ਲੇ।
ਠੀਕ ਆ ਬਾਈ, ਚਾਹੇ 500 ਕਿਲੋਮੀਟਰ ਤੱਕ ਬਾਈ ਕਹਿੰਦਾ ਮੰਗਵਾ ਲਿਓ।
ਸਾਰਾ 21 21,500 ਦਾ ਰੇਟ ਆ ਜਿਹੜਾ ਬਣਿਆ ਵਿਦ ਪਹੁੰਚ ਦਾ।
ਠੀਕ ਆ, ਜਮਾ ਜਾਇਜ਼ ਮੁੱਲ ਆ ਬਾਈ।
ਬਾਈ ਫਾਰਮ ਦੇ ਵਿੱਚੋਂ ਲਈਆਂ ਸੱਤ ਵੱਛੀਆਂ ਲਈਆਂ ਸੀਗੀਆਂ, ਤਿੰਨ ਚਾਰ ਆਪਾਂ ਗਾਵਾਂ ਲਈਆਂ ਨੇਗੀਆਂ। ਗਾਵਾਂ ਆਪਾਂ ਘਰੇ ਲਾਈਆਂ ਲਾਉਣੀਆਂ ਦੁੱਧ ਤੇ ਵੱਛੀਆਂ ਆਪਾਂ ਸੇਲ ਕਰਨੀਆਂ।
ਓਕੇ, ਠੀਕ ਆ, ਠੀਕ ਆ ਬਾਈ।
ਹਜੇ ਪਸ਼ੂ ਉਹ ਵੀ ਰਿੰਗੀ ਜਾਂਦੇ, ਇਹ ਵੀ ਰਿੰਗੀ ਜਾਂਦੀਆਂ ਨੇ, ਆਈਆਂ ਹੀ ਆਈਆਂ।
ਆਈਆਂ ਹੀ ਆ ਹਨਾ ਹਜੇ।
ਹਾਂਜੀ
ਜਿਹੜੀ ਪਹਿਲੇ ਨੰਬਰ ਤੇ ਵੱਛੀ ਹੈ, ਕਿੰਨੀ ਉਮਰ ਹੈ ਇਹਦੀ?
ਡਾਕਟਰ, ਸਾਰੀਆਂ ਵੱਛੀਆਂ ਮਿਨੀਮਮ ਐ ਮੰਨ ਕੇ ਚਲੋ ਵੀ 14-15 ਮਹੀਨਿਆਂ ਤੇ ਲਾਸਟ ਸਟੇਜ ਆ ਇਹਨਾਂ ਦੀ।
ਠੀਕ ਆ।
ਹਾਂਜੀ, ਤੇ ਇਹ ਬਾਈ ਰਮਾਡਾ ਬੁੱਲ ਦੀ ਵੱਛੀ ਹੈਗੀ।
ਕਿਹੜੇ ਟੀਕੇ ਦੀ ਹੈ ਇਹ? ਓਕੇ, ਠੀਕ ਆ।
ਹਾਂਜੀ,
ਕਿੰਨੇ ਦਿਨ ਹੋ ਗਏ ਸੀਮਨ ਲੱਗੇ ਨੂੰ ਬਾਈ?
ਇਹਦੇ ਡਾਕਟਰ 25 ਦਿਨ ਹੋ ਗਿਆ ਜੀ ਟੀਕਾ ਲੱਗੇ ਨੂੰ, 26ਵਾਂ ਦਿਨ ਆ ਜੀ।
ਠੀਕ ਆ ਬਾਈ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਫੁੱਲ ਆ।
ਦੇਖੋ ਬਾਕੀ ਢਾਂਚਾ, ਕੱਦ ਕਾਠ।
ਪਲੀ ਵੀ ਬਹੁਤ ਆ ਹਨਾ, ਪਲੀ ਵੀ ਬਹੁਤ ਆ ਬਾਈ।
ਹਾਂ
ਮੁੱਲ ਵੀ ਜਿਹੜਾ ਅੱਜ ਬਾਈ ਨੇ ਜਮਾ ਜਾਇਜ਼ ਹੀ ਰੱਖਿਆ। ਬਾਈ ਕਹਿੰਦਾ 21, 21,500, 22,000 ਤੱਕ ਜਿਹੜਾ ਇੱਕ ਪੀਸ ਰਹਿ ਜਾਣਾ ਜੇ ਕੋਈ ਵੀਰ ਇਕੱਠੀਆਂ ਲਊਗਾ। ਕਿਰਾਇਆ ਵੀ ਜਿਹੜਾ ਉਹਦੇ ਵਿੱਚ ਬਾਈ ਕਹਿੰਦਾ ਫ੍ਰੀ ਹੋ ਜਾਣਾ।
ਬਾਈ, ਜਮਾ ਜੈਨੂਅਲ ਰੇਟ ਹੈਗਾ,
ਹਾਂ, 500 ਕਿਲੋਮੀਟਰ ਤੱਕ ਦਾ ਕਿਰਾਇਆ ਜਿਹੜਾ ਫ੍ਰੀ ਹੋ ਜਾਣਾ।
ਇਦੂ ਡਾਊਨ ਰੇਟ ਮਿਲਣਾ ਤੁਹਾਨੂੰ ਪਤਾ ਮੁਸ਼ਕਲ ਵਾਲਾ ਕੰਮ ਹੀ ਹੈ ਬੱਚੀਆਂ ਦੇ ਹਿਸਾਬ ਨਾਲ।
ਸਹੀ ਗੱਲ ਆ।
ਕੱਲਾ ਪੀਸ ਵੇਚਣਾ ਹੋਵੇ ਡਾਕਟਰ, ਆਪਾਂ ਆਹ 30 ਪਲੱਸ, 30 ਤੋਂ ਪਲੱਸ ਪਲੱਸ ਵੱਛੀ ਵੇਚ ਦਾਂਗੇ ਕੱਲੀ।
ਠੀਕ ਆ ਬਾਈ।
ਹਾਂਜੀ, ਵੀ ਇੰਨਾ ਕੁ ਪ੍ਰਿੰਟ, ਇੰਨਾ ਕੁ ਕੱਦ ਕਾਠ, ਇੰਨੀਆਂ ਕੁ ਜ਼ਿਆਦਾ ਚੰਗੀਆਂ ਨੇਗੀਆਂ ਬੱਚੀਆਂ।
ਸਹੀ ਗੱਲ ਆ।
ਸਿੰਗਲ ਵੱਛੀ ਦਾ ਮੁੱਲ ਆ ਜਿਹੜਾ ਉਹ ਫੋਨ ਤੇ ਹੀ ਹੋਣਾ।
ਕੁਆਲਿਟੀ ਬੜੀ ਚੰਗੀ ਹੈ ਨਾ, ਪੂਰੀ ਪਲੀ ਵੀ ਆ ਬਾਈ।
ਮੈਂ ਕਿਹਾ ਡਾਕਟਰ ਪੂਰੀਆਂ ਚ
ਐ ਨਹੀਂ ਹੈਗਾ ਵੀ ਟੀਕਾ ਲਗਵਾਇਆ ਪਿਆ ਜਾਂ ਕਮਜ਼ੋਰ ਆ ਜਾਂ ਕਿਸੇ ਪਾਸੇ ਉਹ ਆ। ਫੁੱਲ ਰਾਜੀ ਆ, ਫੁੱਲ ਕੱਦ ਆ, ਫੁੱਲ ਬਰੀਡ ਆ।
ਕੱਦ ਵੱਡ ਢਾਂਚਾ, ਥਣ ਚਾਰ ਹੀ ਹੋਣਗੇ, ਨਿਸ਼ਾਨ ਵੀ ਨਹੀਂ ਹੋਣਾ ਪੰਜਵੇਂ ਦਾ ਤਾਂ ਕਿਸੇ ਦੇ।
ਠੀਕ ਆ ਬਾਈ। ਝੋਲੀ ਨੇੜ ਤੋਂ ਚੈੱਕ ਕਰਵਾਨੇ, ਕੋਈ ਚੱਕਰ ਹੀ ਨਹੀਂ, ਚਾਰ ਹੀ ਥਣ ਹੋਣਗੇ ਲੈ।
ਥਣ ਝੋਲੀ ਦੇ ਚੰਗੀ ਹੈ ਬਾਈ, ਝੋਲੀ ਝੂਲੀ ਪੱਟੀ ਬੈਠੀਆਂ ਬੱਚੀਆਂ ਨਾਰਮਲ।
ਸਹੀ ਗੱਲ ਆ ਬਾਈ, ਕਿਆ ਬਾਤ ਆ।
ਹਾਂ,
ਚੌੜੀ ਚੂੜੀ ਫੁੱਲ ਆ ਨਾ ਪਿੱਛੇ ਤੋਂ, ਬਰੀਡ ਕੰਨਿਓ ਗਰਮ ਵਾਲੀ ਨਹੀਂ, ਕੋਈ ਘਾਟ ਨਹੀਂ।
ਚੌੜੀਆਂ ਚੂੜੀਆਂ ਤਾਂ ਡਾਕਟਰ ਜਿਵੇਂ ਕਹਿੰਦਾ ਲੇਖਾ ਹੀ ਕੋਈ ਨਹੀਂ।
ਲੈ ਫੇਸ ਦਿਖਾਉਂਦੇ ਆ, ਫੇਸ ਦੀ ਕੁਆਲਿਟੀ ਨੇੜ ਤੋਂ ਚੈੱਕ ਕਰੋ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈੱਡ ਦੇ ਵਿੱਚ ਫੁੱਲ ਆ। ਲੈ ਕੁਆਲਿਟੀ ਇੱਕ ਨੰਬਰ ਆ ਬਾਈ। ਸਾਰੀਆਂ ਹੀ ਇੱਕ ਦੂਜੀ ਤੋਂ ਵੱਧ ਕੇ ਆ, ਸਾਰੀਆਂ ਹੀ ਬਾਈ ਇੱਕੋ ਜਿਹਾ ਮੰਨ ਕੇ ਚੱਲ ਕੱਦ ਕਾਠ ਇੱਕੋ।
ਡਾਕਟਰ ਇੰਨਾ ਡਾਊਨ ਰੇਟ ਮਿਲਣਾ ਹੀ ਨਹੀਂ ਜਿੰਨਾ ਆਪਣਾ ਰੇਟ ਅੱਜ ਦਾ।
ਅੱਗੇ 2 ਨੰਬਰ ਤੇ ਚੈੱਕ ਕਰੋ।
ਇਹਦੇ ਨਾਰਮਲ ਜੀ ਫੋਟ ਆਈ ਵੀ ਹੈਗੀ, ਬਰਡ ਵੈਡ ਦੇ ਬਰੈਡੀ ਬੁੱਲ ਦੀ ਵੱਛੀ ਹੈਗੀ।
ਠੀਕ ਆ।
ਢਾਂਚਾ, ਚੜਾਈ ਚੜੂਈ ਫਾਰਮ ਦੇ ਵਿੱਚ ਬੰਦੇ ਕੋਲੇ ਲੇਬਰ ਦੀ ਕਮੀ ਸੀ, ਉਹਦੇ ਬਾਈ ਦੇ ਜਿਹੜੇ ਮੁੰਡੇ ਸੀ ਉਹ ਬਾਹਰ ਚਲੇ ਗਏ।
ਠੀਕ ਹੈ ਬਾਈ।
ਵੱਛੀ ਦੀ ਕੁਆਲਿਟੀ ਦੇਖ ਤੂੰ ਹੁਣ।
ਕੁਆਲਿਟੀ।
ਐਡਾ ਕੁ ਡਾਇਮੰਡ ਪੀਸ ਆ। ਇਹ ਜਿਹੇ ਬੱਚੇ ਆਪਾਂ 30-30 ਹਜ਼ਾਰ ਨੂੰ ਆਪਾਂ ਨਾਰਮਲੀ ਵੇਚਦੇ ਆ। ਢਾਂਚਾ, ਚੌੜੀਆਂ ਚੂੜੀਆਂ ਉੱਪਰੋਂ, ਲੈਗ ਸਕੋਰ ਫੁੱਲ ਹੈਵੀ ਨੇ ਵੱਛੀਆਂ ਦੇ।
ਕੁਆਲਿਟੀ ਮੈਂ ਕਹਿੰਦਾ ਬਾਈ ਫੁੱਲ ਆ, ਪੂਰੀ ਰੱਜ ਕੇ ਕੁਆਲਿਟੀ ਆ, ਫੁੱਲ ਕੱਦ ਭਲੀ।
ਬਾ ਡਾਕਟਰ, ਇਦੂੰ ਡਾਊਨ ਰੇਟ ਕੀ ਮਿਲਣਾ, ਜਿਵੇਂ ਕਹਿੰਦਾ ਜਮਾ ਜੈਨੂਅਲ ਰੇਟ ਆ ਖਿੱਚ ਕੇ ਅੱਜ ਦਾ।
ਜਾਇਜ਼ ਰੇਟ ਆ ਬਾਈ, ਇਦੂੰ ਬਾਅਦ ਘੱਟ ਨਹੀਂ ਮਿਲਦਾ।
ਇਦੂੰ ਘੱਟ ਕਿਤੇ ਨਹੀਂ ਮਿਲਣਾ, ਬੈਸਟ ਆਫਰ ਆਗਾ ਜਮਾ 1.5 ਲੱਖ ਦੇ ਵਿੱਚ ਸੱਤ ਵੱਛੀਆਂ, ਉਹ ਵੀ ਗੱਭਣਾਂ।
ਸਹੀ ਗੱਲ ਆ ਬਾਈ, ਬਰੀਡ ਵੀ ਫੁੱਲ ਆ, ਲੰਮੀ ਲੁੰਮੀ ਦੇਖੋ ਵੱਛੀ ਫੁੱਲ ਆ, ਫੁੱਲ ਕੁਆਲਿਟੀ ਆ। ਝੋਲੀ ਦਿਖਾ ਦਿਆਂਗੇ, ਝੋਲੀ ਇੱਕ ਨੰਬਰ ਆ।
ਮੈਂ ਕਿਹਾ ਡਾਕਟਰ ਜਮਾ ਕੋਕਾ ਪੀਸ ਹੀ ਆ ਵੱਛੀਆਂ ਵੀ।
ਸਹੀ ਗੱਲ ਆ।
ਹਾਂ ਹਾਂ ਹਾਂ।
ਕੁਆਲਿਟੀ ਦੇਖੋ, ਤੋਰਾ ਇੱਕ ਨੰਬਰ ਆ ਬਾਈ, ਕੀ ਬਾਤ। ਫੇਸ ਦੇਖੋ, ਫੇਸ ਕਰਮ ਵਾਲੀ ਦਾ ਬੜਾ ਚੰਗਾ ਬਾਈ। ਮੁੱਲ ਆ ਜਿਹੜਾ ਜਮਾ ਜਾਇਜ਼ ਰਹਿਣਾ।
ਜੈਨੂਅਲ ਰੇਟ ਆ ਡਾਕਟਰ, ਇੰਨਾ ਰੇਟ ਡਾਊਨ ਮਿਲਣਾ ਹੀ ਨਹੀਂ ਕਿਤੋਂ।
ਹਾਂਜੀ, ਕੁਆਲਿਟੀ ਦੇਖੋ ਬਾਈ, ਕੁਆਲਿਟੀ ਫੁੱਲ ਆ, ਕੱਦ ਫੁੱਲ ਆ, ਕੋਈ ਛੋਟੀਆਂ ਨਹੀਂ ਹੈਗੀਆਂ ਵੀ ਲੱਸੀਆਂ ਲਾਵੀਆਂ ਛੋਟੀਆਂ ਨੇ ਜਾਂ
ਛੋਟੀਆਂ ਛਾਟੀਆਂ ਵਾਲੀ ਤਾਂ ਗੱਲ ਹੀ ਨਹੀਂ ਡਾਕਟਰ, ਪਲੀਆਂ ਪੁਲੀਆਂ ਵੱਛੀਆਂ, ਥੱਲੇ ਥਣ ਝੋਲੀ ਦੇਖੀ।
ਲੈ ਬਾਈ, ਚਾਰ ਹੀ।
ਮੈਂ ਕਿਹਾ ਨਿਖੜਵੇਂ ਮੋਤੀਆਂ ਵਰਗੇ ਥਣ ਚਾਰੇ ਲੱਗੇ ਵੇ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਲੈ ਬਾਈ, ਦੋਨੇ ਇੱਕੋ ਜਿਹਾ ਢਾਂਚਾ ਦੇਖੋ, ਚੌੜੀਆਂ।
ਢਾਂਚਾ ਦਾ ਡਾਕਟਰ ਸਾਰੀਆਂ ਵੱਛੀਆਂ ਦੀ ਇੱਕ ਏ ਕਲਾਸ ਆਇਆ, ਦੇਖ ਲੈ ਪਿੱਛੇ ਤੋਂ ਪਿੱਠ ਪੁੜੇ ਦੀ ਚੌੜਾਈ ਕਿੰਨੀ ਹੈ, ਥੱਲੇ ਝੋਲੀ ਇਹਦੇ ਪਹਿਲਾਂ ਹੀ ਦਿਖਾ ਦੇ।
ਲੈ ਬਾਈ, ਕੀ ਬਾਤ ਆ, ਸੀਲ ਵੀ ਫੁੱਲ ਆ ਹਨਾ।
ਮੈਂ ਕਿਹਾ ਡਾਕਟਰ ਥਣ ਝੋਲੀਆਂ ਦੇ ਨਿਸ਼ਾਨ ਵੀ ਨਹੀਂ ਹੋਊ ਪੰਜਵਾਂ ਤਾਂ, ਚਾਰ ਹੀ ਥਣ ਆਗੇ।
ਚਾਰ ਹੀ ਥਣ ਆ ਬਾਈ, ਪੂਰੇ ਗੈਪ ਤੇ ਆਗੇ। ਵੱਛੀ ਇਹ ਵੀ ਚੰਗੀ ਆ, ਸੇਮ ਕੱਦ ਆ, ਫੁੱਲ ਕੱਦ ਆ, ਫੁੱਲ।
ਫੁੱਲ ਫੁੱਲ ਡਾਕਟਰ।
ਹਾਂ।
ਇਹਦੇ ਡਾਕਟਰ 27 ਦਿਨ ਹੋ ਗਏ ਸੀਗੇ ਵੱਛੀ ਦੇ ਟੀਕਾ ਲੱਗੇ ਨੂੰ, ਇਹਦੇ ਵੀ 27 ਦਿਨ ਹੋ ਗਏ।
ਠੀਕ ਆ ਬਾਈ।
ਇਹਨਾਂ ਦੇ ਪਹਿਲੀਆਂ ਤਿੰਨੇ ਵੱਛੀਆਂ ਦੇ ਸਪਾਈਕ ਦਾ ਸੀਮਨ ਲੱਗਿਆ ਹੈਗਾ।
ਠੀਕ ਆ ਬਾਈ। ਚੰਗੇ ਸੀਮਨ ਦੀਆਂ ਬਾਈ, ਫੇਸ ਦੇਖੋ, ਬੋਦੀ ਬਾਦੀ ਪੂਰੀ।
ਆ ਵੀ ਰਮਾਡਾ ਬੁੱਲ ਦੀ ਹੈ ਜੀ।
ਫੁੱਲ। ਠੀਕ ਆ ਬਾਈ, ਚੰਗੇ ਸੀਮਨ ਦੀ, ਤੋਰਾ ਚੈੱਕ ਕਰ ਲਓ, ਉੱਤੋਂ ਪੱਧਰ ਪੁੱਧਰ ਫੁੱਲ ਆ।
ਪੱਧਰ ਪੁੱਧਰ ਡਾਕਟਰ, ਢਾਂਚਾ ਬਹੁਤ ਜ਼ਿਆਦਾ ਚੰਗਾ ਹੈਗਾ, ਸਪਾਈਕ ਬੁੱਲ ਦੇ ਸੀਮਨ ਲੱਗੇ ਹੈਗੇ ਤਿੰਨੇ ਵੱਛੀਆਂ ਦੇ ਪਹਿਲੀਆਂ ਦੇ। ਰਮਾਡਾ ਦੀ ਇਹ, ਰਮਾਡਾ ਦੀ ਕੋਈ ਪਹਿਲੇ ਵਾਲੀ ਹੈਗੀ।
ਠੀਕ ਆ।
ਬਾਕੀ ਢਾਂਚੇ ਢੁੰਚੇ ਦਾ ਲੇਖਾ ਕੋਈ ਨਹੀਂ ਤੇ ਰੇਟ ਐਦੂੰ ਡਾਊਨ ਕਿਤੇ ਮਿਲਣਾ ਹੀ ਕਿੱਥੇ ਹੈਗਾ।
ਸਹੀ ਗੱਲ ਆ ਬਾਈ, ਜਮਾ ਜਾਇਜ਼ ਮੁੱਲ ਆ, ਜਮਾ ਖਿੱਚ ਕੇ ਮੁੱਲ ਬਾਈ ਨੇ ਰੱਖਿਆ, ਦੜੇ ਦਾ ਹੀ ਮੁੱਲ ਆ। ਜੇ ਕੋਈ ਭਰਾ ਲੈ ਜਾਊਗਾ ਯਾਦ ਰੱਖੂ ਕਿ ਨਹੀਂ ਭਰਾ?
ਮੈਂ ਕਿਹਾ ਡਾਕਟਰ ਜਿਵੇਂ ਕਹਿੰਦੇ ਆ, ਇੱਕ ਸਾਲ ਦੇ ਵਿੱਚ ਫਾਰਮ ਤਿਆਰ ਹੋ ਜੂ ਬੰਦੇ ਦਾ।
ਬਾਕੀ ਜਿਹੜੀ ਵੱਡੀ ਗੱਲ ਆ ਬਾਈ, ਸੱਤੇ ਦੇ ਸੱਤੇ ਵੱਛੀਆਂ ਦੇ ਸੀਮਨ ਲੱਗਿਆ ਵਾ।
ਡਾਕਟਰ ਕੋਈ ਵੱਛੀ ਹੈ ਨਹੀਂ ਹੈਗੀ, 32-35 ਕਿਲੋ ਵਾਲੀਆਂ ਗਾਵਾਂ ਦੀਆਂ ਵੱਛੀਆਂ ਆਪਾਂ ਲੈ ਲਈਆਂ ਕੱਲ ਵਹਿੜਾਂ ਉਹਨਾਂ ਤੋਂ ਬੰਦਿਆਂ ਤੋਂ।
ਠੀਕ ਆ।
ਚੰਗੀਆਂ ਚੰਗੀਆਂ ਨੇ, ਉਹ ਤਾਂ ਬੰਦੇ ਕੋਲੇ ਲੇਬਰ ਦੀ ਕਮੀ ਪੈ ਗਈ। ਨਾਰਮਲ ਆ ਗਿਆ 28 ਕਿਲੋ, 30 ਕਿਲੋ, 28-30 ਕਿਲੋ ਦੁੱਧ ਦੇਣਾ ਪਹਿਲੇ ਸੂਏ 'ਚ। ਬਲੱਡ ਲਾਈਨ ਇੰਨੀ ਚੰਗੀ।
4 ਨੰਬਰ ਖੋਲ ਲਓ।
ਝੋਲੀ ਦਿਖਾ ਦੇ ਡਾਕਟਰ ਪਹਿਲਾਂ ਹੀ।
ਚੈੱਕ ਕਰ ਲਓ, ਲੈ ਚਾਰ ਹੀ ਆ ਪੂਰੀ ਵਿੱਥੀ।
ਮੋਤੀਆਂ ਵਰਗੇ ਥਣ ਆ ਗਏ ਚਾਰੇ ਬਿਖਰੇ।
ਕੱਲਾ ਥਣ ਪਿਆ ਹੈਗਾ।
ਮਿਡਨਾਈਟ ਦੀ ਡਾਕਟਰ ਖੁਦ ਹੈਗੀ ਵੱਛੀ ਇਹ।
ਠੀਕ ਆ।
ਤੇ ਅਜੇ 31 ਦਿਨ ਹੋ ਗਏ ਟੀਕਾ ਲੱਗੇ ਨੂੰ।
ਠੀਕ ਆ ਬਾਈ।
ਵੱਛੀ ਦਾ ਢਾਂਚਾ, ਫੇਸ, ਲੈਂਥ, ਲੰਬਾਈ ਚੌੜਾਈ ਪੂਰੀ ਫੁੱਲ ਆ ਗਈ।
ਸਹੀ ਗੱਲ ਆ ਬਾਈ, ਕੁਆਲਿਟੀ ਚੈੱਕ ਕਰ ਲਓ, ਤੋਰਾ ਤੇ ਲੰਮੀ ਲੁੰਮੀ।
ਕੁਆਲਿਟੀ ਦੇਖੋ ਵੱਛੀ ਦੀ।
ਚੰਗੀ ਆ, ਪਲੀ ਵੀ ਵੱਛੀ ਆ, ਕੋਈ ਛੋਟੀ ਨਾ ਮੰਨਿਓ ਬਾਈ, ਛੋਟੀ ਨਹੀਂ, ਬਾਰ-ਬਾਰ ਇਹੀ ਕਹਿੰਦੇ ਵੀ ਛੋਟੀ ਨਹੀਂ ਹੈਗੀ।
ਕੱਦ ਕਾਠ ਬਥੇਰਾ ਚੰਗਾ ਗਾ ਵੱਛੀ ਦਾ।
ਹਾਂਜੀ, ਜੇ ਬਾਈ ਸਿੰਗਲ ਦਾ ਮੁੱਲ ਕਰਾਉਣਾ ਵੀ?
ਸਿੰਗਲ ਦਾ ਡਾਕਟਰ ਫੋਨ ਤੇ ਕਰਾਂਗੇ ਮੁੱਲ।
ਜਾਇਜ਼ ਹੀ ਹੋਊ?
ਮੁੱਲ ਜੈਨੂਅਲ ਹੋਊਗਾ।
ਠੀਕ ਆ ਬਾਈ।
ਹਾਂ ਹਾਂ ਹਾਂ।
ਸਿੰਗਲ ਦਾ ਮੁੱਲ ਵੀ ਬਾਈ ਕਹਿੰਦਾ ਕੋਈ ਚੱਕਰ ਨਹੀਂ, ਜਾਇਜ਼ ਹੀ।
ਸਿੰਗਲ ਦਾ ਮੁੱਲ ਵੱਛੀ ਦੇ ਹਿਸਾਬ ਨਾਲ ਜੈਨੂਅਲ ਹੋਊਗਾ।
ਠੀਕ ਆ।
ਤੇ ਪਰ ਫੋਨ ਤੇ ਹੋਏ ਜਾਂ ਰੇਟ ਹੋਊਗਾ ਨਾ।
ਹਾਂ ਬਾਈ।
ਬਾਕੀ ਐ ਵੀ ਦੜੇ ਦੇ ਵਿੱਚ ਕੋਈ ਲੈ ਕੇ ਜਾਂਦਾ ਤਾਂ ਬੰਦੇ ਦਾ ਇੱਕ ਦਾ ਫਾਰਮ ਤਿਆਰ ਹੁੰਦਾ ਹੈਗਾ। ਮਿਡਨਾਈਟ ਦੀ ਖੁਦ ਹੈਗੀ ਬਾਈ।
ਠੀਕ ਆ।
ਸਨੋਮੈਨ ਦਾ ਇਹਦੇ ਸੀਮਨ ਲੱਗਿਆ ਹੈਗਾ ਅੱਗੇ।
ਝੋਲੀ ਇੱਕ ਨੰਬਰ।
ਮੈਂ ਕਿਹਾ ਡਾਕਟਰ ਏ ਕਲਾਸ ਆ ਜਮਾ, ਚਾਰ ਹੀ ਥਣਾਂ, ਨਿਸ਼ਾਨ ਵੀ ਨਹੀਂ ਹੋਊ ਪੰਜਵੇਂ ਦਾ।
ਸਹੀ ਆ।
ਗੁਲਾਬੀ ਥਣਾਂ ਨਾਲੇ।
ਹਾਂਜੀ, ਅੱਗੇ ਵੀਰੇ ਪੰਜ।
ਅੱਗੇ ਬਾਈ 5 ਨੰਬਰ ਤੇ ਆ ਗਈ।
ਇਹਦੀ ਕਿੰਨੀ ਕੁ ਉਮਰ ਆ?
ਕੋਕਾ ਪੀਸ ਆ, ਥਣ ਚਾਰ ਆ ਇਹਦੇ ਵੀ, ਨਿਸ਼ਾਨ ਪੰਜਵੇਂ ਨਹੀਂ।
ਚਾਰ ਹੀ ਥਣ, ਠੀਕ ਆ ਬਾਈ।
ਬਾ ਡਾਕਟਰ ਸਾਰੀਆਂ 14 15 14 15 ਮਹੀਨਿਆਂ ਦੀਆਂ ਨੇਗੀਆਂ ਵੱਛੀਆਂ।
ਠੀਕ ਆ ਬਾਈ।
ਥਣਾਂ ਥੁਣਾ ਦੀ ਤਾਂ ਡਾਕਟਰ ਫੁੱਲ ਗਾਰੰਟੀ ਆਪਣੀ, ਥਣ ਝੋਲੀ ਦੀ ਤਾਂ ਇੰਨੀ ਕੁ ਸਾਫ ਆ, ਤੋਰੇ ਤਾਰੇ ਦੀ ਹੈ ਨਾ।
ਠੀਕ ਆ।
ਜਮਾ ਕੋਕਾ ਪੀਸ ਹੀ ਆ।
ਫੁੱਲ ਬਰੀਡ ਆ ਬਾਈ, ਕੱਦ ਚੰਗਾ, ਫੇਸ ਦੀ ਬਿਊਟੀ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ।
ਵੱਛੀ ਦਾ ਫੇਸ ਦੇਖੋ। ਰਾਈਫਲ ਬੁੱਲ ਦੀ ਵੱਛੀ ਹੈਗੀ ਡਾਕਟਰ।
ਚੰਗੇ ਸੀਮਨ ਦੀ ਆ ਤੇ ਚੰਗੇ ਸੀਮਨ ਤੋਂ ਹੀ ਗੱਭਣ ਆ ਹਨਾ ਵੀਰੇ?
ਰਾਈਫਲ ਦੀ ਵੱਛੀ ਹੈਗੀ ਡਾਕਟਰ, ਬਹੁਤ ਜ਼ਿਆਦਾ ਚੰਗੀ ਹੈਗੀ।
ਠੀਕ ਆ।
ਖੁੱਲੀਆਂ ਆਈਆਂ ਕਰਕੇ ਥੋੜੀ ਜਿਹੀ ਅਲਕਤ ਮੰਨਦੀਆਂ ਧਲਿਆਰੇ ਦੀ।
ਲੰਮੀ ਲੁੰਮੀ ਬਹੁਤ ਆ।
ਲੈਂਥ, ਢਾਂਚਾ ਤੇ ਬਾਡੀ ਸਟਰਕਚਰ ਜਿਹੜਾ ਉੱਪਰ ਦਾ ਲੈਗ ਸਕੋਰ ਫੁੱਲ ਹੈਵੀ ਆ।
ਪੂਰਾ ਚੰਗਾ। ਸਹੀ ਗੱਲ ਆ ਬਾਈ। ਕੁਆਲਿਟੀ ਦੇਖੋ, ਕੁਆਲਿਟੀ ਚੈੱਕ ਕਰੋ, ਫੁੱਲ ਬਰੀਡ ਆ ਬਾਈ, ਚੌੜੀ ਚੂੜੀ ਵੱਛੀ।
ਪੱਠੇ ਨਹੀਂ ਖਾਧੇ ਡਾਕਟਰ ਹੁਣ ਸਾਰ, ਤੁਹਾਨੂੰ ਪਤਾ ਹੀ ਬੰਨੀਆਂ ਬੁੰਨੀਆਂ ਹੋਈਆਂ ਸੀਗੀਆਂ ਨਾ, ਉੱਥੇ ਖੁੱਲੀਆਂ ਆਈਆਂ।
ਸਹੀ ਆ।
ਤਾਂ ਵੀ ਥੋੜਾ ਜਿਹਾ ਲੱਗਦੀਆਂ ਨੇ ਤੇ ਵੱਛੀਆਂ ਜ਼ਿਆਦਾ ਚੰਗੀਆਂ ਨੇ।
ਸਹੀ ਗੱਲ ਆ ਬਾਈ, ਕੁਆਲਿਟੀ ਬਹੁਤ ਆ ਯਾਰ।
ਤੇ ਰੇਟ ਵੀ ਜਮਾ ਜੈਨੂਅਲ ਹੈਗਾ, ਇਹ ਤੋਂ ਡਾਊਨ ਰੇਟ ਕੀ ਮਿਲਣਾ।
ਸਹੀ ਗੱਲ ਆ ਬਾਈ, ਲੈ ਕੁਆਲਿਟੀ ਚੈੱਕ ਕਰੋ, ਐ ਨਹੀਂ ਹੈਗਾ ਵੀ ਵੱਛੀਆਂ ਨਰਮਾ ਰੇਟ ਘੱਟ।
ਇਹਦੇ ਹਮਰ ਦਾ ਸੀਮਨ ਲੱਗਿਆ ਡਾਕਟਰ, ਇਹ ਤਾਂ ਆਪਾਂ ਨੂੰ ਮਿਲ ਗਈਆਂ ਜਾਇਜ਼ ਰੇਟ ਤੇ, ਆਪਾਂ ਉਹ ਜਿਹਾ ਰੇਟ ਦੱਸੀ ਜਾਂਦੇ ਆ ਨਾ।
ਠੀਕ ਆ।
ਹਮਰ ਦਾ ਸੀਮਨ ਲੱਗਿਆ, ਪਰ ਦੇਣਗੇ ਹੀ ਆਪਾਂ, ਰੇਟ ਵੀ ਉਹੋ ਜਿਹਾ ਹੀ ਆ।
ਠੀਕ ਆ।
ਇਹ ਨਹੀਂ ਹੈਗਾ ਕੋਈ ਬੰਦਾ ਤੋੜ ਫੋੜ ਜੀ ਬਾਹਲੀ ਕਰੇ ਇਹੋ ਜਿਹਾ ਬੰਦਾ ਆਪਾਂ ਨੂੰ ਫੋਨ ਹੀ ਨਾ ਕਰੇ।
ਠੀਕ ਆ ਬਾਈ। ਝੋਲੀ ਇੱਕ ਨੰਬਰ।
ਆਪਾਂ ਦੇਣਗੇ ਇਹ ਰੇਟ 'ਚ, ਬਸ ਜਾਇਜ਼ ਜਿਹੜਾ ਮਾਣ ਤਾਨ ਹੁੰਦਾਗਾ ਉਹ ਕਰਾਂਗੇ।
ਠੀਕ ਆ।
ਪਹੁੰਚ ਕਰਾਂਗੇ ਤੇ ਪਰ ਇਹ ਨਹੀਂ ਹੋਊਗਾ ਵੀ ਹਾਂ ਕੋਈ ਬਾਹਲਾ ਬੰਦਾ ਤੋੜ ਤੜਈਏ ਵਾਲੇ ਚੱਕਰਾਂ 'ਚ ਨਾ ਪਵੇ।
ਠੀਕ ਆ ਬਾਈ।
ਇਦੂੰ ਡਾਊਨ ਰੇਟ ਤਾਂ ਜਿਵੇਂ ਕਹਿੰਦਾ ਜੰਮਦਾ ਬੱਚਾ ਨਹੀਂ ਦਿੰਦਾ ਕੋਈ ਇੰਨੇ ਰੇਟ 'ਚ ਤਾਂ।
ਨਹੀਂ ਬਾਈ, ਇਦੂੰ ਘੱਟ ਤਾਂ ਕੀ ਰੇਟ ਹੋਊ?
ਆਪਾਂ ਘਰੋਂ ਵੇਚੀਆਂ ਬਾਈ ਜੰਮਦੀਆਂ ਵੱਛੀਆਂ 45 45 ਹਜ਼ਾਰ ਦੀਆਂ ਹੋਇਆ ਤੇਰੀ।
ਠੀਕ ਆ ਬਾਈ। ਅੱਗੇ ਬਾਈ 6 ਨੰਬਰ ਤੇ, ਕਿੰਨੀ ਕੁ ਉਮਰ ਆ ਬਾਈ ਇਹਦੀ?
ਇਹਦੀ ਵੀ ਡਾਕਟਰ 14 ਤੋਂ 15 ਮੰਥ ਏਜ ਹੈਗੀ। ਵੱਛੀ ਦੀ ਕੁਆਲਿਟੀ ਦੇਖੋ।
ਫੇਸ ਦੇਖ ਯਾਰ, ਫੇਸ ਬੜਾ ਪਿਆਰਾ ਹੈ ਨਾ, ਬੋਦੀ
ਬਿਊਟੀ, ਬਰੀਡ, ਢਾਂਚਾ।
ਨਾਸਾਂ ਨੂਸਾਂ ਗੁਲਾਬੀ ਆ, ਕੁਆਲਿਟੀ ਚੈੱਕ ਕਰ ਲਓ, ਫੁੱਲ ਆ। ਤੋਰਾ ਦੇਖੋ ਬਾਈ, ਪਲੀ ਵੀ ਫੁੱਲ ਆ, ਫੁੱਲ।
ਮੈਂ ਕਿਹਾ ਡਾਕਟਰ ਜਿਵੇਂ ਕੋਕਾ ਪੀਸ ਹੀ ਆ।
ਝੋਲੀ ਇੱਕ ਨੰਬਰ ਹੋਊਗੀ, ਚਾਰ ਹੀ ਥਣ।
ਕੈਬਨ ਬੁੱਲ ਦੀ ਵੱਛੀ ਹੈਗੀ। ਢਾਂਚਾ ਢੂੰਚਾ ਮਜ਼ਬੂਤ ਫੁੱਲ, ਥਣ ਚਾਰ।
ਠੀਕ ਆ।
ਹਾਂਜੀ, ਤੇ ਅੱਜ ਇਹਦੇ 34 ਦਿਨ ਹੋ ਗਏ ਟੀਕਾ ਲੱਗੇ ਨੂੰ।
ਠੀਕ ਆ ਬਾਈ।
ਹਾਂਜੀ।
ਸਹੀ ਗੱਲ ਆ। ਪਲੀ ਵੀ ਦੇਖੋ ਤੇ ਰਾਜੀ ਰੂਜੀ ਫੁੱਲ ਆ, ਪੱਧਰ ਆ ਉੱਤੋਂ ਵੱਛੀ, ਕੋਈ ਕਿਸੇ ਪਾਸੇ ਬਾਈ ਘਾਟ ਨਹੀਂ, ਝੋਲੀ ਇੱਕ ਨੰਬਰ।
ਰਮਾਡਾ ਦਾ ਡਾਕਟਰ ਦੇ ਟੀਕਾ ਲੱਗਿਆ ਹੈਗਾ।
ਠੀਕ ਆ।
ਤੇ ਇਹਦੇ ਵੀ ਅੱਜ 34 ਦਿਨ ਹੋ ਗਏ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ।
ਵੱਡੀ ਗੱਲ ਯਾਰ, ਮੁੱਲ ਜਮਾ ਜਾਇਜ਼ ਆ, ਆਹ ਮੁੱਲ ਨਹੀਂ ਮਿਲਣਾ ਬਾਈ, ਆਫਰ ਹੀ ਮੰਨ ਲਓ, ਕੁਛ ਮਰਜ਼ੀ ਮੰਨ ਲਓ। ਕਿਰਾਇਆ ਵੀ ਬਾਈ ਨੇ ਦੱਸਿਆ ਵੀ 500 ਕਿਲੋਮੀਟਰ ਤੱਕ ਦਾ ਜਿਹੜਾ ਫ੍ਰੀ ਹੈਗਾ, ਠੀਕ ਹੈ ਕਿ ਨਹੀਂ?
ਮੈਂ ਕਿਹਾ ਡਾਕਟਰ ਇਦੂੰ ਡਾਊਨ ਰੇਟ ਕਿਤੇ ਮਿਲਣਾ ਹੀ ਨਹੀਂ, ਜਿੱਥੇ ਮਰਜ਼ੀ ਜਾਂਦਾ, ਜਿਵੇਂ ਕਹਿੰਦੇ ਆ ਸਾਰੀ ਦੁਨੀਆ ਗਾਲੇ।
ਸਹੀ ਗੱਲ ਆ ਬਾਈ।
ਇੰਨਾ ਡਾਊਨ ਰੇਟ ਨਹੀਂ ਮਿਲਣਾ।
ਹਾਂਜੀ, ਅੱਗੇ ਬਾਈ ਲਾਸਟ।
ਰਮਾਡਾ ਡਾਕਟਰ ਦੇ ਸੀਮਨ ਲੱਗਿਆ ਸੀਗਾ, ਕੈਬਨ ਦੀ ਇਹ ਖੁਦ ਸੀ।
ਓਕੇ ਬਾਈ, ਫੇਸ ਦੇਖੋ ਇਹਦਾ ਵੀ ਬਾਈ, ਕੁਆਲਿਟੀ ਲੈ ਇੱਕ ਤੋਂ ਇੱਕ ਵੱਧ ਕੇ ਆ ਕਿ ਨਹੀਂ ਭਰਾ? ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਫੁੱਲ, ਤੋਰਾ ਦੇਖੋ, ਪ੍ਰਿੰਟ ਪ੍ਰਿੰਟ ਇੱਕ ਨੰਬਰ ਆ ਬਾਈ, ਕਿਆ ਬਾਤ ਆ, ਬਿਊਟੀਫੁਲ।
ਕੁਆਲਿਟੀ, ਢਾਂਚਾ, ਬੋਦੀ, ਸਟਰਕਚਰ ਤੇ ਬਿਊਟੀ। ਇਹਦੇ ਵੀ ਅੱਜ ਡਾਕਟਰ 34 ਦਿਨ ਹੋ ਗਏ ਟੀਕਾ ਲੱਗੇ ਨੂੰ।
ਠੀਕ ਆ।
ਅਰਮਾਡਾ ਬੁੱਲ ਦੇ ਇਹਦੇ ਸੀਮਨ ਲੱਗਿਆ ਹੈਗਾ।
ਅੱਛਾ।
ਤੇ 40 1 26 ਦੀ ਇਹ ਖੁਦ ਹੈਗੀ।
ਠੀਕ ਆ ਬਾਈ, 40 1 26 ਦੀ ਆ ਬਾਈ। ਝੋਲੀ ਦਿਖਾਵਾਂਗੇ ਜ਼ਰੂਰ, ਝੋਲੀ ਵੀ ਬਾਈ ਕਹਿੰਦਾ ਇੱਕ ਨੰਬਰ ਹੀ ਹੋਊ, ਪ੍ਰਿੰਟ ਪ੍ਰਿੰਟ ਪੂਰਾ ਚੰਗਾ।
ਮੈਂ ਕਿਹਾ ਡਾਕਟਰ ਥਣ ਚਾਰ ਹੀ ਹੋਣਗੇ, ਨਿਸ਼ਾਨ ਵੀ ਨਹੀਂ ਹੋਊ ਪੰਜਵਾਂ ਤਾਂ।
ਠੀਕ ਆ।
ਢਾਂਚਾ, ਖੜਨ ਦਾ ਸਟਰਕਚਰ ਵੱਛੀਆਂ ਦਾ, ਕੁਆਲਿਟੀ ਤੇ ਬਿਊਟੀ ਲੇਖਾ ਹੀ ਕੋਈ ਨਹੀਂ।
ਸਹੀ ਗੱਲ ਆ ਬਾਈ, ਕੁਆਲਿਟੀ ਇੱਕ ਨੰਬਰ ਆ। ਕੁਆਲਿਟੀ ਬਾਈ ਕਿਸੇ ਦੀ ਨਹੀਂ ਮਾੜੀ, ਕਿਉਂ ਫੁੱਲ ਕੱਦ ਨੇ, ਫੁੱਲ ਸਾਈਜ਼ ਨੇ ਸਾਰੀਆਂ ਦੀ ਤੇ ਰਾਜੀ ਆ। ਚੌੜੀਆਂ ਚੂੜੀਆਂ ਦੇਖੋ, ਪੁੜੇ ਪੜੇ ਪੂਰੇ ਚੰਗੇ ਆ, ਚੰਗੀਆਂ ਨੇ, ਸਿੱਧੀਆਂ ਨੇ, ਝੋਲੀ ਇੱਕ ਨੰਬਰ ਆ, ਚਾਰ ਚਾਰ ਥਣ ਆ ਬਾਈ। ਤੇ ਸਾਰੀਆਂ ਦੀ ਉਮਰ ਵੀ ਠੀਕ ਆ, ਸੀਮਨ ਸਾਰੀਆਂ ਦੇ ਲੱਗਿਆ ਵਾ ਬਾਈ। ਵੱਡੀ ਗੱਲ ਆਫਰ ਆ ਜਿਹੜਾ 1.5 ਲੱਖ ਚ ਬਾਈ।
1.5 ਲੱਖ ਰੁਪਈਆ ਆਫਰ ਆ ਬਾਈ ਸਾਰਿਆਂ ਦਾ, ਵਿਦ ਪਹੁੰਚ ਦਾ।
1.5 ਲੱਖ ਰੁਪਈਆ ਆਫਰ ਆ ਬਾਈ। 1.5 ਲੱਖ ਚ ਜਿਹੜੀਆਂ ਮੰਨ ਕੇ ਚਲੋ 7 ਨਗ ਮਿਲ ਜਾਣੇ, ਪਹੁੰਚ ਬਾਈ ਕਹਿੰਦਾ ਫ੍ਰੀ ਹੋ ਜੂਗੀ, ਚਾਹੇ 200, 300, 400, 500 ਕਿਲੋਮੀਟਰ ਤੱਕ ਦੀ ਹੋਵੇ, ਬਾਈ ਕਹਿੰਦਾ ਪਹੁੰਚ ਆਪਾਂ ਫ੍ਰੀ ਕਰ ਦਾਂਗੇ।
500 ਕਿਲੋਮੀਟਰ ਤੱਕ ਦਾ ਡਾਕਟਰ ਕਿਰਾਇਆ ਫ੍ਰੀ ਹੈਗਾ।
ਠੀਕ ਆ।
ਬਿਲਕੁਲ ਡਾਊਨ ਰੇਟ ਹੈ, ਇਦੂੰ ਡਾਊਨ ਰੇਟ ਤਾਂ ਤੈਨੂੰ ਪਤਾ ਹੀ ਹੈ ਫਿਰ ਹਨਾ।
ਸਹੀ ਗੱਲ ਆ ਬਾਈ।
ਤੂੰ ਵੀ ਵੀਡੀਓ ਨਿੱਤ ਕਵਰ ਕਰ ਦਾਂਗਾ।
ਹਾਂਜੀ।
ਤੇ ਕੋਈ ਇਹ ਵੀ ਨਹੀਂ ਆ ਕੇ ਕਹਿ ਸਕਦਾ ਵੀ ਯਾਰ ਹਾਂ ਜਾਨਵਰ ਮਾੜੇ ਆ ਤਾਂ ਰੇਟ ਡਾਊਨ।
ਸਹੀ ਗੱਲ ਆ।
ਆਪਾਂ ਨੂੰ ਤਾਂ ਮਿਲੇ ਹੀ ਹੋਏ ਜੇ ਰੇਟ ਚ ਆ ਗਏ ਜਾਨਵਰ, ਤਾਂ ਆਪਾਂ ਤਾਂ ਹੀ ਹੋਏ ਜਾਂ ਰੇਟ ਕਰਿਆਗਾ।
ਹਾਂਜੀ। ਮੁੱਲ ਜਮਾ ਬਾਈ ਨੇ ਜਾਇਜ਼।
ਇੱਕੋ ਜਿਹੀਆਂ ਬੱਚੀਆਂ ਐ ਨਹੀਂ ਹੈਗਾ ਕੋਈ ਕਹਿ ਦਊਗਾ ਆ ਕੇ ਛੋਟੀਆਂ ਨੇਗੀਆਂ
ਹਾਂਜੀ, ਸਹੀ ਗੱਲ ਆ। ਲੈ ਕੁਆਲਿਟੀ ਫੁੱਲ ਆ, ਇੱਕੋ ਜਿਹੀਆਂ ਨੇ, ਕੋਈ ਐ ਨਹੀਂ ਵੀ ਪਹਿਲੇ ਨੰਬਰ ਵਾਲੀ ਦੂਜੇ ਨੰਬਰ ਵਾਲੀ ਛੋਟੀ ਆ ਜਾਂ ਕੁਛ ਵੀ ਆ, ਇੱਕੋ ਜਿਹੀਆਂ ਨੇ ਲੈ।
ਜਾ। ਹਾਂ, ਕੋਈ ਬਰੀਡ ਚ ਘਾਟ ਵਾਧ ਨਹੀਂ ਹੈਗੀ ਹਨਾ।
ਹਾਂ, ਫੁੱਲ ਹਾਈਟ ਆ ਬਾਈ, ਕੋਈ ਛੋਟੀਆਂ ਨਹੀਂਆਂ।
ਫੁੱਲ ਹਾਈਟ ਆ, ਜਮਾ ਕੋਕਾ ਪੀਸ ਹੀ ਆ।
ਤੇ ਮੁੱਲ ਆ ਜਿਹੜੇ ਜਮਾਂ ਬਾਈ ਦੇ ਜਾਇਜ਼ ਆ ਬਾਈ। ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।